ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵੀਰ ਜੀ, ਆਪਾਂ ਇਹ ਮਸ਼ੀਨ ਬਣਾਈ ਹੈ ਲਸਣ ਪਿਆਜ਼ ਕੱਟਣ ਵਾਸਤੇ। ਜਿਵੇਂ ਲਸਣ ਪਿਆਜ਼ ਦੀਆਂ ਜੜ੍ਹਾਂ ਹੁੰਦੀਆਂ ਤੇ ਉੱਪਰ ਡੰਡੀਆਂ ਹੁੰਦੀਆਂ, ਇਹਨਾਂ ਨੂੰ ਕੱਟਣ ਵਾਸਤੇ ਮਸ਼ੀਨ ਆਪਾਂ ਤਿਆਰ ਕਰੀ ਆ। ਵੀਡੀਓ ਤਾਂ ਆਪਾਂ ਪਹਿਲਾਂ ਵੀ ਬਣਾ ਕੇ ਪਾਈ ਹੋਈ ਆ ਆਪਣੇ ਚੈਨਲ ਦੇ ਉੱਤੇ, ਪਰ ਕਈ ਵੀਰਾਂ ਦੇ ਮੈਸੇਜ ਆਏ ਕਿ ਜੀ ਚੰਗੀ ਤਰ੍ਹਾਂ ਮਸ਼ੀਨ ਦਿਖ ਨਹੀਂ ਰਹੀ ਤੇ ਨੇੜੇ ਤੋਂ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾਓ। ਤੋ ਮੈਂ ਇਹ ਦੁਬਾਰੇ ਵੀਡੀਓ ਬਣਾ ਕੇ ਪਾ ਰਿਹਾ। ਇਹਦੇ ਵਿੱਚ ਤੁਸੀਂ ਜਿਵੇਂ ਦੇਖ ਸਕਦੇ ਹੋ ਵੀ ਲਸਣ ਦੀਆਂ ਜਿਹੜੀਆਂ ਫਾਲਤੂ ਡੰਡੀਆਂ ਹੁੰਦੀਆਂ ਤੇ ਜਾਂ ਜੜ੍ਹਾਂ ਹੁੰਦੀਆਂ, ਉਹ ਕੱਟਦੇ ਹਾਂ ਆਪਾਂ। ਤੇ ਨਾਲ ਹੀ ਜਿਹੜੇ ਆਪਣੇ ਵੀਰ ਸਬਜ਼ੀਆਂ ਵਗੈਰਾ ਲਾਉਂਦੇ ਆ, ਜਿਵੇਂ ਗਾਜਰਾਂ ਦੇ ਪੱਤੇ ਹੁੰਦੇ ਆ, ਉਹ ਵੀ ਇਹਦੇ ਨਾਲ ਕੱਟੇ ਜਾ ਸਕਦੇ ਆ। ਹੁਣ ਸਾਡੇ ਇੱਧਰ ਇਲਾਕੇ ਦੇ ਵਿੱਚ ਕਾਫੀ ਲੋਕ ਜ਼ਿਆਦਾ ਮਾਤਰਾ ਦੇ ਵਿੱਚ ਲਸਣ ਪਿਆਜ਼ ਲਾਉਂਦੇ ਆ, ਸੋ ਉਹਨਾਂ ਨੂੰ ਇਹ ਮਸ਼ੀਨ ਬਹੁਤ ਜ਼ਿਆਦਾ ਫਾਇਦੇਮੰਦ ਆ ਤੇ ਬੜੀ ਛੇਤੀ ਇਹ ਕੰਮ ਜਿਹੜਾ ਹੈਗਾ ਨਿਬੇੜਦੀ ਆ। ਤੇ ਮੋਟਰ ਆਪਾਂ ਲਾਈ ਇਹਨੂੰ ਸਿਲਾਈ ਮਸ਼ੀਨ ਦੀ, ਤੇ ਇਹਦੇ ਨਾਲ ਜਿਹੜਾ ਪੈਰ ਹੁੰਦਾ ਜਿਵੇਂ ਇਹਦੀ ਰੇਸ ਕੰਟਰੋਲ ਕਰਨ ਵਾਸਤੇ, ਉਹ ਵੀ ਨਾਲ ਲੱਗਿਆ ਹੋਇਆ, ਤੇ ਉਹਦੇ ਨਾਲ ਫਿਰ ਇਹਦੀ ਜਿਹੜੀ ਕਟਿੰਗ ਆ ਉਹ ਕਰੀ ਜਾਂਦੀ ਆ। ਤੇ ਬਲੇਡ ਆਪਾਂ ਇਹਨੂੰ ਲਾਏ ਹੋਏ ਆ ਸਟੀਲ ਦੇ।